मैडम आज प्रथम हम इसकी दिया है कि मामला थी क्या है कि कौन लोग हैं जिसने कत्ल जिला की था ਸ਼ੇਰ ਤਰੀਕ ਨੂੰ ਜੀ ਪਿੰਡ ਬਡਿਆਲਾ ਜੋ ਸਦਰ ਆਮਪੁਰਾ ਦੇ ਅਧੀਨ ਪੈਂਦਾ ਹੈ ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਬਜ਼ੁਰਗ ਕਪਲ ਦਾ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਰਾਊਂਡ 9 ਵਜੇ ਦੇ ਕਰੀਬ ਤਾਂ ਇਮੀਡੀਏਟਲੀ ਕਿਉਂਕਿ ਇਹ ਬੜਾ ਹੀ ਨੀਅਰ ਕ੍ਰਾਈਮ ਸੀਗਾ ਉਦੋਂ ਐਸਪੀ ਡੀ ਨਰਿੰਦਰ ਸਿੰਘ ਡੀਐਸਪੀ ਫੂਲ ਪ੍ਰਦੀਪ ਦੋਨੋਂ ਸੀਆਈਐਨ ਚਾਰजेस 1 অর 2 ਐਸਐਚਓ ਸਦਰਾਮਪੁਰਾ ਔਰ ਚੌਂਕ ਇਨਚਾਰਜ ਪੁਲਿਸ ਚੌਂਕੀ ਚੌਂਕੇ ਇਹ ਸਾਰੇ ਮੌਕੇ ਤੇ ਪਹੁੰਚੇ ਸੀਗੇ ਤੇ ਉਦੋਂ ਪਤਾ ਲੱਗਿਆ ਸੀ ਕਿ ਜਿਹੜੇ ਦੋਨੋਂ ਮ੍ਰਿਤਕ ਹੈ ਉਹਨਾਂ ਦੀ ਆਈਡੈਂਟੀਟੀ ਹਸਬੰਡ ਦਾ ਨਾਂ ਕਿਆ ਸਿੰਘ ਔਰ ਵਾਈਫ ਅਮਰ ਜੋ ਅਮਰਜੀਤ ਪਾਲ ਰਿਵੀਲ ਹੋਇਆ ਸੀ ਕਿ ਜਿਹੜੇ ਹਸਬੰਡ ਵਾਈਫ ਇਕੱਲੇ ਹੀ ਉੱਥੇ ਘਰ ਚ ਆਪਣੇ ਰਹਿੰਦੇ ਸਿਗੇ ਔਰ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਦਿੱਲੀ ਸਰਕਾਰੀ ਨੌਕਰੀ ਕਰਦਾ ਔਰ ਉਹਨਾਂ ਦੀ ਬੇਟੀ ਨੇੜੇ ਹੀ ਕਿਤੇ ਲੋਕਲੀ ਵਿਆਹੀ ਹੋਈ ਹੈ ਬਟ ਕਿਉਂਕਿ ਬੜਾ ਸੈਂਸਿਟਿਵ ਮੁੱਦਾ ਸੀਗਾ ਤੇ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਸੀ ਔਰ ਦੌਰਾਨੀ ਤਫਤੀਸ਼ ਸਾਇੰਟੀਫਿਕ ਔਰ ਹਿਊਮਨ ਇਨਪੁਟ ਤੋਂ ਪਤਾ ਲੱਗਿਆ ਕਿ ਜਿਹੜਾ ਇਹਦਾ ਮ੍ਰਿਤਕ ਦਾ ਜਿਹੜਾ ਬ੍ਰਦਰ ਹੈ ਜਿਹਦਾ ਨਾਮ ਵਿਕਰਮ ਸਿੰਘ ਹੈ ਉਹਨੂੰ ਕੁਛ ਸੀਰੀਅਸਲੀ ਜੋ ਕੀਤਾ ਗਿਆ ਤੇ ਦਰਾਨੇ ਪੁਛੀ ਸੋਨੇ ਕੰਪੈਸ ਕੀਤਾ ਕਿ ਇਹ ਜਿਹੜਾ ਬੜਾ ਬਰੂਟਲ ਮਰਡਰ ਹੈ ਉਹਨੇ ਕੀਤਾ ਸੀਗਾ ਔਰ ਜਿਹੜਾ ਇਹਨੇ ਵੈਪਨ ਯੂਜ਼ ਕੀਤਾ ਸੀਗਾ ਉਹ ਇੱਕ ਲੋਹਾ ਦਾਤ ਉਹਦੇ ਕਰਕੇ ਇੱਕ ਪੁਰਾਣਾ ਟਾਇਲਟ ਬਣਿਆ ਹੋਇਆ ਸੀ ਬਾਹਰ ਉਹਦੇ ਜਿਹਦੇ ਉੱਪਰ ਇੱਟਾਂ ਵਗੈਰਾ ਰੱਖਿਆ ਸੀ ਉਹਨੂੰ ਉਹਦੇ ਅੰਦਰ ਉਹਨੇ ਕ੍ਰਾਈਮ ਕਰਨ ਤੋਂ ਬਾਅਦ ਉਹਨੂੰ ਲੁਕੋ ਦਿੱਤਾ ਸੀਗਾ ਜਿਹੜਾ ਲੋਹਾ ਦਾਤ ਸੋ 베ਸਡ ਔਨ ਦਟ ਐਫ ਆਈ ਆਰ ਨੰਬਰ 1 7 ਤਰੀਕ ਨੂੰ ਅੰਡਰ ਸੈਕਸ਼ਨ 103 ਔਰ 331 ਸਬਸੈਕਸ਼ਨ 8 ਹਾਲੇ ਸਦਰ ਰਾਮਪੁਰਾ ਦਰਸ਼ਕੀਤਾ ਗਿਆ ਸੀਗਾ ਔਰ ਉਸ ਕਿ ਉਸ ਤੇ ਪਤਾ ਲੱਗਿਆ ਕਿ ਇਹਨਾਂ ਇਹ ਦੋਨੋਂ ਕਿਉਂਕਿ ਸਕੇ ਪਰਾਈ ਹੈ ਇਹਨਾਂ ਦਾ ਪ੍ਰੋਪਰਟੀ ਡਿਸਪਿਊਟ ਕਈ ਸਾਲਾਂ ਦਾ ਚੱਲ ਰਿਹਾ ਸੀਗਾ ਜਿਹੜਾ ਵਿਕਰਮ ਸਿੰਘ ਦੋਸ਼ੀ ਇਹਨੂੰ ਲੱਗਦਾ ਸੀ ਕਿ ਮੇਰੇ ਭਰਾ ਨੂੰ ਜਿਹੜੀ ਸਾਡੀ ਸਾਂਝੀ ਜ਼ਮੀਨ ਹੈ ਇਹਨੇ ਫਰੰਟ ਵਾਲਾ ਪੋਰਸ਼ਨ ਇਹਨੂੰ ਮਿਲ ਗਿਆ ਜ਼ਿਆਦਾ ਮਤਲਬ ਜੇ ਦੀ ਕਮਰਸ਼ੀਅਲ ਵੈਲਿਊ ਜ਼ਿਆਦਾ ਹੁੰਦੀ ਹੈ ਬੇਸਿਕਲੀ ਵਜਾ ਰੰਝੇ ਸਹੀ ਸੀ ਔਰ ਕਈ ਸਾਲਾਂ ਤੋਂ ਵਾਰ-ਵਾਰ ਝੋਨੇ ਦੇ ਸੀਜ਼ਨ 'ਚ ਵੀ ਇਹਦੇ ਨਾਲ ਲੜਾਈ ਕਰਦਾ ਸੀ ਜੋ ਸਾਨੂੰ ਪਿੰਡ ਵਾਲਿਆਂ ਤੋਂ ਪਤਾ ਲੱਗਿਆ ਸੋ ਇਸੇ ਕਰਕੇ ਔਰ ਉਹਦਾ ਬੇਟਾ ਵੀ ਸਰਕਾਰੀ ਨੌਕਰੀ ਕਈ ਸਾਰੇ ਫੈਕਟਰਸ ਕਰਕੇ ਕਾਫੀ ਉਹਦੇ ਤੋਂ ਖਾਰ ਖੰਦਾ ਸੀ ਔਰ ਉਸ ਦਿਨ 6 ਤਰੀਕ ਨੂੰ ਜਦੋਂ ਇਹ ਮਿਤਕ ਹੈ ਕਿਆ ਸਿੰਘ ਆਪਣੇ ਘਰੋਂ ਦੁੱਧ ਲੈਣ ਗਿਆ ਤੇ ਉਸ ਤੋਂ ਬਾਅਦ ਕਿਉਂਕਿ ਨਾਲ-ਨਾਲ ਇਹਨਾਂ ਦੇ ਘਰ ਰਹਾ ਦੋਨੋਂ ਭਰਾਵਾਂ ਦੇ ਤੇ ਇਹਦੇ ਘਰ ਵੜ ਗਿਆ ਤੇ ਪਹਿਲਾਂ ਇਹਨੇ ਉਹਦੀ ਵਾਈਫ ਨੂੰ ਅਟੈਕ ਕੀਤਾ ਲੋਹੇ ਦੇ ਦਾਤ ਨਾਲ ਤੇ ਫਿਰ ਇਹ ਦੀਵਾਰ ਦੇ ਪਿੱਛੇ ਸਾਈਡ ਤੇ ਲੁਕ ਗਿਆ ਤੇ ਜਦੋਂ ਇਹਦਾ ਬ੍ਰਦਰ ਐਂਟਰ ਕੀਤਾ ਇਹਨੇ ਉਹਨੂੰ ਵੀ ਪਿੱਛੋਂ ਹੀ ਬਹੁਤ ਹੀ ਪੂਰੀ ਤਰ੍ਹਾਂ ਉਹਦੇ ਸਿਰ ਤੇ اپنی ਉਹ ਦਾਮ ਮਾਰਿਆ ਹੋਰ ਮਾਰਦਾ ਗਿਆ ਜਾਤਾ ਕਿ ਉਹ ਮੌਕੇ ਤੇ ਹੀ ਦੋਨਾਂ ਦੀ ਡੈਥ ਹੋ ਗਈ ਸੋ ਇਹ ਮਤਲਬ ਬੜਾ ਅਨਫੋਰਚੂਨੇਟ ਹੈ ਕਿ ਸਕੇ ਪ੍ਰਾਵਨ ਨੇ ਇੱਕ ਪ੍ਰੋਪਰਟੀ ਡਿਸਪਿਊਟ ਦੇ ਤਹਿਤ ਆਪਣੇ ਭਰਾ ਪਰਜਾਇਨ ਨੂੰ ਬੁਰੀ ਤਰ੍ਹਾਂ ਮਾਰ ਦਿੱਤਾ ਹੋਰ ਲੋਕਲ ਵਿਸ਼ੇ ਮਿੰਦਰ ਪੁੱਛੇ ਨੇ ਨਹੀਂ ਜੀ ਪਹਿਲਾਂ ਸਾਨੂੰ ਕੁਝ ਸ਼ੱਕ ਸੀਗਾ ਜੋ ਇਹਨੇ ਵੀ ਥੋੜਾ ਮਿਸ ਕੀ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਵਿਕਰਮ ਸਿੰਘ ਜੀ ਬਟ ਇਵੈਂਚੁਅਲੀ ਜੋ ਤਫਤੀਸ਼ 'ਚ ਸਾਹਮਣੇ ਆਏ ਨੇ ਇਕੱਲੇ ਨੇ ਹੀ ਇਹ ਕੀਤਾ ਔਰ ਇਹ ਥੋੜਾ ਨਸ਼ੇੜੀ ਕਾ ਹੀ ਬੰਦਾ ਵੀ ਹੈ ਔਰ ਪਤਾ ਲੱਗਿਆ ਕਿ ਇਹ ਦਾਲੂ ਕਿਸਮ ਦਾ ਸੀਗਾ ਔਰ ਸਾਰਾ ਕੁਝ ਰਿਵੀਲ ਹੋ ਹੀ ਗਿਆ ਹੈ ਕਿ ਇਹਨੇ ਕਿਸ ਤਰ੍ਹਾਂ ਦਾਤ ਨਾਲ ਹੀ ਇਹਨਾਂ ਨੂੰ ਹਸਬੰਡ ਵਾਈਫ ਨੂੰ ਮਾਰਿਆ ਜਿਹੜਾ ਚਗੜਾ ਜਾਂਦਾ ਹੈ ਹਾਂਜੀ 2018 ਤੋਂ ਹੀ ਪਤਾ ਲੱਗਿਆ ਇਹਨਾਂ ਦੇ ਕਾਫੀ ਲੜਾਈ ਝਗੜਾ ਇਹਨੇ ਕੀਤਾ ਸੀਗਾ ਤੇ ਹਰ ਸਾਲ ਹੀ ਚੋਣੇ ਵਗੈਰਾ ਤੇ ਸੀਜ਼ਨ 'ਚ ਵੀ ਆਪਣੇ ਬ੍ਰਦਰ ਨਾਲ ਲੜਦਾ ਸੀ ਕਿ ਕੰਮ ਵੀ ਕਰਦਾ ਸੀ ਜੀ ਪਤਾ ਲੱਗਿਆ ਕਿ ਇੱਕ ਤਾਂ ਮੇਨਲੀ ਤਾਂ ਖੇਤੀਬਾੜੀ ਕਰਦਾ ਪਰ ਰਾਮਪੁਰਾ ਚ ਕਿਸੇ ਪ੍ਰਾਈਵੇਟ ਸਕੂਲ 'ਚ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਇਹਦੇ ਕੋਲ ਲਾਇਸੈਂਸਡ ਅਸਲਾ ਵੀ ਹੈ ਜੋ ਅਸੀਂ ਇਹਦੇ ਤੋਂ ਲੈ ਲਿਆ ਤੇ ਅਸੀਂ ਇਹਨੂੰ ਕੈਂਸਲ ਕਰਾਵਾਂਗੇ ਮਰਨ ਕਈ ਵਿਅਕਤੀ ਇਹ ਵਿਅਕਤੀ ਕ੍ਰਾਈਮ ਕਰਕੇ ਕੁਲਸਰੋ ਪਾਦਿਆ ਤੋਂ ਲੰਮੀ ਮਰਨ ਇਕੋ ਜੀ ਇਹ ਪਾਰਟिकुलर ਕੇਸ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਸਕੇ ਪ੍ਰਾਨੋ ਇਨੀਸ਼ੀਅਲੀ ਤਾਂ ਤੁਸੀਂ ਨਹੀਂ ਸੋਚਦੇ ਕਿਉਂਕਿ ਇਹ ਵੀ 58 ইয়ার্স ਦਾ ਹੈ ਔਰ ਸਕੇ ਪ੍ਰਾਇ ਸ਼ੁਰੂ ਤੋਂ ਸਾਨੂੰ ਨਹੀਂ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਬਟ ਕਿਉਂਕਿ ਕਹਿੰਦੇ ਨੇ ਕਿ ਕਾਨੂੰਨ ਤੋਂ ਤੁਸੀਂ ਬਚ ਨਹੀਂ ਸਕਦੇ ਜਿੰਨਾ ਮਰਜ਼ੀ ਕ੍ਰਾਈਮ ਕਰ ਲੋ ਸਾਨੂੰ ਲੋਕਲ ਇਨਪੁਟ ਤੋਂ ਵੀ ਤੇ ਜਿਹੜਾ ਟੈਕਨੀਕਲੀ ਵੀ ਸਾਨੂੰ ਐਵਿਡੈਂਸ ਆਇਆ ਉਸ ਤੋਂ ਕਲੀਅਰ ਹੋ ਗਿਆ ਕਿ ਇਹ ਦੇ ਸਕੇ ਪ੍ਰਾਨੇ ਹੀ ਦੋਨੋਂ ਹਸਬੰਡ ਵਾਈਫ ਦਾ ਮਰਡਰ ਕੀਤਾ ਤੁਸੀਂ ਇਸ ਕਰਕੇ क्राइम ਜਿੰਨਾ ਮਰਜ਼ੀ ਕਰ ਲੋ ਇਵੈਨਚੁਅਲੀ ਇਹ ਤੁਸੀਂ ਕਾਬੂ ਆ ਹੀ ਜਾਂਦੇ ਹੋ